ਇਸ ਅਰ ਡਾਕਟਰ ਸਾਹਿਬ ਘਰ ਨੂੰ ਜਾ ਰਹੇ ਸੀ ਕਿ ਵਰਨਾ ਗੱਡੀ ਆਈ ਇਹਨਾਂ ਦੇ ਅੱਗੇ ਲਾ ਕੇ ਉਹਨਾਂ ਨੇ ਰੋਕ ਲਈ ਰੋਕ ਕੇ ਉਤਰਦੇ ਸਾਰੇ ਉਹਨਾਂ ਨੂੰ ਠਮਕਾਇਆ ਠਮਕਾਉਣ ਤੋਂ ਬਾਅਦ ਉਹ ਜਦੋਂ ਉਹਨਾਂ ਦੇ ਗੱਡੀ ਦੇਖਿਆ ਵੀ ਮੈਨੂੰ ਇਹ ਕੋਈ ਨੁਕਸਾਨ ਨਾ ਪਹੁੰਚਾਉਣਾ ਉਹਨਾਂ ਨੇ ਗੱਡੀ ਭਜਾ ਲਈ ਉਹ ਬੰਦੇ ਮਗਰ ਵੀ ਭਜੇ ਉਹ ਤੇ ਅਸੀਂ ਜਿਹੜਾ ਹੈਗਾ ਪਰਚਰ ਦਾ ਤੇ ਕਰ ਦੁੱਤਾ ਪਰਚਰ ਦਰਜ ਕਰਕੇ ਸੀਸੀਟੀਵੀ ਕੈਮਰਿਆਂ ਤੋਂ ਗਾਲੇ ਜਾ ਰਹੇ ਨੇ ਕਿਥੋਂ ਕਿਥੋਂ ਕਿਵੇਂ ਹੋਇਆ ਸਰ ਇਹ ਪਤਾ ਲੱਗਿਆ ਕਿ ਮੋਟਰਸਾਈਕਲ ਤੇ ਦੋ ਵਿਅਕਤੀ ਸਵਾਰ ਸੀ ਕੋਈ ਰੇਕੀ ਵਗੈਰਾ ਵੀ ਕੀਤੀ ਗਈ ਹੈ ਹਾਂਜੀ ਜੋ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਲਈ ਗਈ ਜਾ ਰਹੀ ਹੈ ਉਹਦੇ ਵਿੱਚ ਨਾ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਪਹਿਲਾਂ ਉਹ ਫੇਰ ਉਸੇ ਮੋਟਰਸਾਈਕਲ ਤੇ ਵਾਪਸ ਮੁੜ ਜਾਂਦੇ ਨੇ ਉਸੇ ਉਸੇ ਵਕਤ ਉਹ ਚੈੱਕ ਕੀਤੇ ਜਾ ਰਹੇ ਨੇ ਸਜਾ ਤਫਤੀਸ਼ ਕੀਤੀ ਹੋਣੀ ਹੈ ਪਰ ਉਹ ਲੱਗ ਕਿਵੇਂ ਲੱਗ ਰਿਹਾ ਕਿ ਕਿਸ ਤਰੀਕੇ ਨਾਲ ਇਹ ਲੁੱਟ ਖੋਹ ਕਰਨ ਆਏ ਸੀ ਕਿ ਪਾਰਟਿਕੂਲਰ ਅਟੈਕ ਕਰਨਾ ਸੀ ਨੇ ਇਹਦੇ ਵਿੱਚ ਜਿਹੜੀ ਹੈਗਾ ਤਫਤੀਸ਼ ਦੇ ਦੌਰਾਨ ਤੁਹਾਨੂੰ ਸਾਹਮਣੇ ਆਉਣਗੇ ਵੀ ਅਸਲ ਰੂਪ ਨਾਲ ਕੀ ਮਕਸਦ ਸੀਗਾ ਜਿਹੜੇ ਦੋ ਵਿਅਕਤੀ ਸਰ ਜਗਨਪਾਤ ਇੱਕ ਕਾਰ ਤੋਂ ਨਿਕਲੇ ਨੇ ਜਿਹੜੇ ਕਾਰ ਦੇ ਵਿੱਚੇ ਭੱਜੇ ਵੀ ਨਹੀਂ ਡਾਕਟਰ ਸਾਹਿਬ ਜੀ ਉਹਨਾਂ ਕੋਲ ਤੇ ਹਥਿਆਰ ਵਗੈਰਾ ਵੀ ਸੀ ਨਹੀਂ ਉਹਦੇ ਵਿੱਚ ਦਿਖਾਈ ਨਹੀਂ ਦੇ ਰਹੇ ਡਾਕਟਰ ਸਾਹਿਬ ਦੇ ਮੁਤਾਬਿਕ ਸੀਸੀਟੀਵੀ ਗਾਂਵਰੇ ਦਿਖਾਈ ਨਹੀਂ ਦੇ ਰਹੇ ਵੀ ਉਹਨਾਂ ਕੋਲ ਕੋਈ ਹਥਿਆਰ ਹੈ ਡਾਕਟਰ ਸਾਹਿਬ ਦੇ ਮੁਤਾਬਿਕ ਡਾਕਟਰ ਸਾਹਿਬ ਕਹਿ ਰਹੇ ਸੀ ਵੀ ਉਹਨਾਂ ਕੋਲ ਕੋਈ ਕੋ ਸਟੇਜ ਤੇ ਹਥਿਆਰ ਸੀ ਸੀ ਸਰ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਅੱਜ ਦੇ। ਅਸੀਂ ਕੇਸ ਰਜਿਸਟਰ ਕਰਕੇ ਜੀ ਜਿਹੜੀ ਅਗਲੀ ਤਫ਼ਤੀਸ਼ ਹੈ ਉਹ ਅਮਰ ਚ ਲੈ ਆ ਰਹੇ ਹਾਂ। ਤੇ ਸੀਸੀਟੀਵੀ ਵੀ ہمارے ਕੋਲੋਂ ਗਾਲੇ ਜਾ ਰਹੇ ਨੇ। ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਸਰ ਕੀ ਲੱਗਦਾ ਹੈ ਕਿ ਜਿਹੜੀ ਇਹ ਗੁੱਥੀ ਹੈ ਕੋਤਾ ਪੁਲਿਸ ਲਿਆ ਲਵੇਗੀ। ਜਲਦੀ ਹੀ ਸੁਝਾ ਲਈ ਜਾਵੇਗੀ। ਸਰ ਕਿੰਨੇ ਦਿਨ ਅਮਰ ਦਾ ਕਾਨੂੰਨ ਦੀ ਤਰ੍ਹਾਂ। ਇਹਦੇ ਵਿੱਚ ਤੈਨੂੰ 143 506 34 ਆਈਪੀਸ ਦਾ।